ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਕੱਟੀ ਡਾਇਮੰਡ ਮਾਲੀ ਦੀ ਧੀ ਆ ਸੱਜਣੋ, ਤੇ ਇਹਦੀ ਮਾਂ ਇੱਕ ਨੰਬਰ ਤੇ ਤੁਹਾਨੂੰ ਮੈਂ ਵਿਖਾਈ ਆ ਤੇ ਕਰਮ ਵਾਲੀ ਨਾ ਮੇਲਿਆਂ ਵਾਲੀ ਕੱਟੀ ਆ, ਕੀ ਕਹਿਣੀ ਆ। ਆ ਕੇ ਵੇਖਿਓ, ਕੱਦ ਮਾਂ ਦਾ ਵੀ ਬੜਾ ਤੇ ਕੱਦ ਇਹਦਾ ਵੀ ਬੜਾ।
ਧੁੰਨ ਤੇ ਡੱਬ ਕੱਟੀ ਦੇ।
ਹਾਂ, ਕਿੰਨਾ ਸਮਾਂ ਇਹਨੂੰ ਸੂਈ ਨੂੰ ਹੋ ਗਿਆ, ਇਹਦੀ ਮਾਂ ਨੂੰ ਕਿੰਨੇ ਟਾਈਮ ਦੀ। ਤੇ ਇੱਕ ਆ ਮੋਹਰਾ ਦਾ ਨਗੀਨਾ ਵੀ ਭਾਊ ਲੈ ਆਇਆ ਫੇਰ ਲੱਭ ਕੇ। ਦੋ ਸੂਈਆਂ ਸਵਾਈਆਂ ਤਾਜ਼ੀਆਂ ਤੇ ਸੱਜਣੋ ਦੋ ਗੱਭਣਾਂ ਝੋਟੀਆਂ, ਕਿਆ ਬਾਤਾਂ ਵਾਲੀਆਂ। ਤੇ ਰੇਟ ਭਾਊ ਦੇ ਹੁੰਦੇ ਆ ਉੱਡਦੀਆਂ ਜਾਣ ਵਾਲੇ, ਫੜ ਲਓ ਫੜ ਲਓ ਵਾਲੀ ਗੱਲ ਹੋ ਜਾਂਦੀ ਆ। ਤੇ ਆਹ ਵੇਖੋ ਕੱਦ ਕਾਠ ਝੋਟੀ ਦਾ, ਜਿਹਦੇ ਮਗਰ ਡਾਇਮੰਡ ਦੀ ਧੀ ਆ। ਵੇਖਿਓ ਵੇਲ, ਕੱਦ, ਲੇਵਾ, ਭਾਂਡਾ, ਕੀ ਕਹਿਣੇ ਝੋਟੀ ਦਾ ਯਾਰ। ਉਹ ਵੇਖੋ ਕਿੱਡਾ ਕੱਦ ਆ ਕੱਟੀ ਦਾ ਵੀ ਹੁਣੇ ਹੀ। ਆਜੋ ਲਈਏ ਜਾਣਕਾਰੀ ਭਾਊ ਤੋਂ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਸੱਜਣੋ ਉਹ ਵੀ ਆਲ ਤੇ ਸੈੱਟ ਕਰ ਲਿਓ, ਤੇ ਜੇ ਫੇਸਬੁੱਕ ਤੇ ਚਲੇ ਗਏ ਤਾਂ ਉਧਰ ਵੀ ਯਾਰ ਕਰ ਦਿਓ ਪਕੜ ਜੀ ਮਜ਼ਬੂਤ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ।
ਤੇ ਭਾਊ ਸੁਖਦੇਵ ਲਿਖ ਦਈਏ ਫੇਰ ਆ ਗਿਆ, ਹਨਾ?
ਤੇ ਹੁਣ ਆਉਣਾ ਹੀ ਪੈਣਾ, ਹੁਣ ਦੂਜੇ ਤੀਜੇ ਦਿਨ ਵਿਹਲੇ ਹੋ ਗਏ।
ਹਾਂ, ਹੁਣ ਕੰਮ ਚੱਲੂਗਾ ਐਨ ਪੂਰਾ ਹਾਈ ਕੁਆਲਿਟੀ।
ਹੁਣ ਤਾਂ ਹਾਈ ਫਾਈ ਕੰਮ ਆ ਲਿਆਵਾਂਗੇ ਹੁਣ ਵੇਚਣ ਲਈ ਵਾਧੂ।
ਹਨਾ?
ਹਾਂ।
ਤੇ ਚੰਗੀਆਂ ਮਈਆਂ ਨਿਕਲਣੀਆਂ ਵੀ ਘੱਟ ਹੀ, ਇਹ ਵੀ ਗੱਲ ਦੇਖ ਲੈ।
ਨਹੀਂ, ਆਪਾਂ
ਪਰ ਤੂੰ ਮਾਲਕ ਦੀ ਕਿਰਪਾ ਨਾਲ ਕੱਢ ਹੀ ਲੈਣੀਆਂ।
ਮੈਂ ਚੰਗੀ ਕੱਢਣੀ ਕੁਲਦੀਪ ਸਿੰਘ, ਮਾੜੀ ਲੈਣ ਨੂੰ ਜੀ ਨਹੀਂ ਕਰਦਾ।
ਹਾਂ, ਤੇ ਭਾਊ ਆਪਣਾ ਐਡਰੈਸ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ 88728566 77103 71036।
ਠੀਕ ਆ। ਤੇ ਬਾਬਾ ਭਾਈ ਝਾੜੂ ਸਾਹਿਬ?
ਗੁਰਦੁਆਰਾ ਬਾਬਾ ਭਾਈ ਝਾੜੂ ਸਾਹਿਬ ਦਾ, ਉੱਥੋਂ ਆਣ ਕੇ ਪੁੱਛ ਲੈਣਾ ਸੰਧੂਆਂ ਦੀਆਂ ਬਾਈਕਾਂ।
ਓਕੇ ਰਿਪੋਰਟ, ਘਰੇ ਭੇਜ ਦੇਣਗੇ।
ਘਰੇ।
ਠੀਕ ਆ, ਤੇ ਮਾਝੇ ਦੀ ਧਰਤੀ ਤੇ ਆ ਸੱਜਣੋ।
ਹਾਂਜੀ।
ਤੇ ਭਾਊ ਜੀ, ਇਹ ਝੋਟੀ ਸੂਆ ਕਿਹੜਾ ਸੂਈ ਆ ਯਾਰ?
ਪਹਿਲਾ ਪਹਿਲਾ ਕੁਲਦੀਪ ਸਿੰਘ।
ਯਾਰ ਬੜਾ ਕੱਦ ਕਾਠ ਆ ਭਾਊ, ਪਲੂਣ ਸੂਈ ਆ,
ਪਲੂਣ 6 ਦੰਦ ਦੇ,
ਮੂੰਹ ਛਿੱਗੀ।
ਮੂੰਹ ਛਿੱਗੀ ਤੇ ਕੱਦ ਵੇ ਅਜੇ ਤਾਂ ਮੇਰੇ ਤੋਂ ਦੂਜੇ ਦਾ ਬੰਦਾ ਨਹੀਂ ਦੀਦਾ ਜਿੱਦਾਂ
ਯਾਰ ਵਾਕਿਆ ਹੀ ਯਾਰ ਬੜਾ ਵੇਲ ਤੇ ਕੱਦ ਵੇਖੋ ਸੱਜਣੋ, ਆਹ ਲਾਓ ਗੈਸ ਵੀ ਕਿੱਡਾ ਕੱਦ ਆ ਕਰਮਾਂ ਵਾਲੀ ਦਾ।
ਹੈ।
ਤੇ 6 ਫੁੱਟ ਕੱਦ ਤੇਰਾ ਵੀ ਹੋਣਾ ਹਨਾ, 5.5 ਪੌਣੇ 6।
ਆਓ ਨਾ ਇੰਨਾ ਹੋਊਗਾ ਇੰਨਾ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਅੱਜ 28 ਦਿਨ ਹੋਏ ਕੁਲਦੀਪ ਸਿੰਘ।
ਓਕੇ, ਮਹੀਨੇ ਦੀ ਸੂਈ ਆ।
ਮਹੀਨੇ ਦੀ ਸੂਈ ਆ।
ਤੇ ਕੱਟੀ ਡਾਇਮੰਡ ਦੀ
ਕੱਟੀ ਡਾਇਮੰਡ ਦੀ, ਜਿਹੜਾ ਮਰਜ਼ੀ ਚੈੱਕ ਕਰਾ ਲੈ।
ਵੀ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਪੱਕਾ ਟੀਕਾ ਸਾਡਾ ਡਾਇਮੰਡ ਦਾ ਲੱਗਾ ਸੀ,
ਪੱਕਾ ਇਹ ਗੁਰੂ ਘਰ ਦਾ ਸੇਵਾਦਾਰ ਆ ਜੀਤੋਂ ਲਈ ਆਪਾਂ।
ਗੁਰੂ ਘਰ ਦਾ ਵਜ਼ੀਰ ਆ।
ਆਹ ਬਾਬਾ ਇੱਟਨ ਸਾਹਿਬ ਦਾ ਉਹ ਬੰਦਾ ਝੂਠ ਨਹੀਂ ਮਾਰਦਾ, ਜੋ ਆਖੂ ਸੱਚ।
ਕਿਆ ਬਾਤ ਆ। ਠੀਕ ਆ, ਉਹਦੇ ਤੋਂ ਆਈ ਆ ਇਹ।
ਹਾਂ, ਉਹਦੇ ਦਵਾਈ ਆ, ਕੱਟੀ ਕਰਕੇ ਆਪਾਂ ਮੈਂ ਲਈ।
ਕਿਆ ਬਾਤ ਆ ਭਾਊ, ਦੁੱਧ ਚੰਗਾ ਛੱਡਿਆ ਕੱਟੀ ਨੇ।
ਦੁੱਧ ਅਜੇ ਵੀ ਬੰਦਾ ਛੱਡਦਾ ਵਾ ਨਾ, ਇਹ ਕੱਟੀ ਨਾ ਮੇਰੀ ਭੁੱਖੀ ਰਹਿਣ ਦਿਓ, ਆਪਾਂ ਵੀ ਰਜਮਾ ਹੀ ਛੱਡਿਆ।
ਨਹੀਂ ਠੀਕ ਆ, ਸੋਹਣੀ ਵੀ ਬਹੁਤ ਆ।
ਸੋਹਣੀ ਬਹੁਤ।
ਤੇ ਦੁੱਧ ਇਹਦੇ ਕੋਲੇ ਕਿੰਨਾ ਹੁਣ ਜਿਹੜਾ ਭਾਂਡੇ?
ਆਪਾਂ ਕੁਲਦੀਪ ਸਿੰਘ ਕੱਟੀ ਕੁੱਟੀ ਨੂੰ ਚੰਗਾ ਕੇ ਸਾਰਾ ਕੱਟੀ ਗਲਾ ਮੈਂ 10 ਕਿਲੋ ਹੀ ਅੰਗਦਾ।
ਓਕੇ,
ਆ ਦੁੱਧ ਹੋਵੇ 12, ਦੁੱਧ ਹੋਵੇ 13, ਆਪਾਂ ਨਹੀਂ ਅੰਗਦੇ, ਆਪਾਂ 10 ਕਿਲੋ ਹੀ ਦੁੱਧ ਵਾਲਾ।
ਕੱਢ ਕੇ ਬਾਹਰ ਇਹਨੂੰ।
ਚਵਾਈ
ਲਓ ਵੀ ਸੱਜਣੋ, ਵਾਰ-ਵਾਰ ਨਹੀਂ ਗੱਲ ਕਰਨੀ ਵੀ ਕੱਦ ਬਹੁਤ ਆ। ਕੱਦ ਤੁਸੀਂ ਤੁਰਦੀ ਮੈਂਹ ਦਾ ਅੰਦਾਜ਼ਾ ਲਾ ਲਿਓ, ਬੋਤੇ ਜੱਡੀ ਆ ਤੇ ਲੇਵਾ ਭਾਂਡਾ, ਪਹਿਲਣ ਕੱਟੀ ਆ ਤੇ 10 ਕਿਲੋ ਦੁੱਧ ਮੰਨ ਲਓ, ਕੱਟੀ ਡਾਇਮੰਡ ਦੀ, ਮਗਰ ਥਣ ਚਵਾਈ ਵਾਲਾ। ਚਵਾਈ ਤਾਂ ਹੋਊ ਭੂ ਕਰ ਗਈ।
ਬੜੀ।
ਵੇਖੋ, ਮੈਂ ਕਹਿੰਦਾ ਸੱਜਣੋ ਆਉਂਦੇ ਸੂਏ ਨੂੰ ਨਾ ਪਤਾ ਨਹੀਂ ਕਿੰਨੇ ਕੁ ਰੁਪਈਆਂ ਦੀ ਮੈਂਹ ਬਣੂਗੀ, ਜਿੱਡਾ ਇਹਦਾ ਸਰੀਰਕ ਢਾਂਚਾ ਤਗੜਾ ਤੇ ਲੇਵਾ ਭਾਂਡਾ, ਤੇ ਮਗਰ ਬੱਚਾ ਵੀ ਕਰਮਾਂ ਵਾਲੀ ਦੇ ਨਾ ਟੌਪ ਦਾ ਨਗੀਨਾ ਹੀ ਲੱਗ ਗਿਆ। ਤੇ ਬੱਚੇ ਵੀ ਬੜੇ ਸ਼ਾਨਦਾਰ ਲਾਊਗੀ ਜਿਹੋ ਜਿਹੇ ਟੀਕੇ ਭਰਾਉਂਗੇ। ਵੇਖੋ ਗਾੜੀ ਵੀ ਬੜੀ ਚੰਗੀ ਤੇ ਓਕੇ ਰਿਪੋਰਟ। ਭਾਊ ਜੀ, ਰੇਟ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ 95 ਨਹੀਂ ਕਰਨਾ, ਲੱਖ ਨਹੀਂ ਕਰਨਾ, 90,000 ਦੀ ਕੱਟੀ ਦੇ ਦੇਣੀ।
ਅੱਛਾ, ਨਾਲ ਹੀ ਕੱਟੀ
ਆਹ ਨਾਲ ਹੀ ਕੱਟੀ 90,000 ਚ।
ਜੋੜਾ ਹੀ।
ਜਿਹੜਾ ਕੱਟੀ ਛੱਡੂ 20,000 ਦੀ ਕੱਟੀ ਆਪਾਂ ਲਾਂਗੇ।
ਜਿਹੜਾ ਕੱਟੀ ਨਾ ਲਊਗਾ ਫਿਰ ਝੋਟੀ ਕਿੰਨੇ ਦੀ ਦੇ ਦਿਆਂਗੇ?
ਆਹ ਫੇਰ ਆਪਾਂ 70,000 ਦੀ।
ਲੈ ਪੱਕੀ ਗੱਲ,
ਪੱਕੀ ਗੱਲ, 70,000 ਚ ਝੋਟੀ ਦੇਵਾਂਗੇ।
ਕੱਟੀ ਨਹੀਂ ਛੱਡਦਾ ਅਗਲਾ, ਕੱਟੀ ਦਾ ਲੈ ਕੇ ਜਾਊ।
ਯਾਰ ਆਪਾਂ ਨੂੰ ਕੱਟੀ ਚ ਲਵਾ ਲਿਆ ਨਹੀਂ, ਕੱਟੀ ਛੱਡ ਜੇ ਆਪਾਂ ਲੈ ਲਾਂਗੇ ਕੱਟੀ।
ਹਾਂ, 90,000 ਚੋਂ ਵੀ ਯਾਰ ਛੋਟ ਛੱਪਾ ਕਰ ਦਿਆਂਗੇ ਆਏ ਭੈਣ ਭਰਾ ਦਾ।
ਕਰਾਂਗੇ ਕਰਾਂਗੇ, ਨਾਰਾਜ਼ ਥੋੜਾ ਕਿਸੇ ਨੂੰ ਕਰਨਾ।
ਧੰਨਵਾਦ। ਹਾਂ
ਇੱਕ ਇਹ ਆ ਵੀ ਹੱਥ ਜੋੜ ਕੇ ਬੇਨਤੀ, ਜਿਹਨੇ ਸਾਈ ਪਾਈ ਮੈਂ ਉਹਦੀ।
ਠੀਕ ਆ,
ਜਿਹੜਾ ਬੰਦਾ ਮੇਰੇ ਹੁੰਦਿਆਂ ਘਰ ਆ ਗਿਆ ਪਹਿਲ ਉਹਦੀ।
ਠੀਕ ਆ,
ਜੇ ਮੈਂ ਘਰ ਨਹੀਂਗਾ, ਮੇਰੇ ਆਉਂਦਿਆਂ ਨੂੰ ਬੰਦੇ ਵੇਖ ਕੇ ਚਲੇ ਗਏ, ਉਹਦੀ ਮੈਂ ਨਹੀਂ।
ਇਹ ਤਾਂ ਹੈਗਾ
ਹਾਂ, ਆਪਣਾ ਇਹ ਅਸੂਲ ਆ, ਆਪਾਂ ਭਾਵੇਂ ਹੋਵੇ ਮਾਤੜ ਤੇ ਭਾਵੇਂ ਹੋਵੇ ਕੋਈ ਤਗੜਾ,
ਆ, ਜਿਹੜਾ ਆ ਗਿਆ ਯਾਰ ਉਹਦੀ ਆ ਹਨਾ।
ਯਾਰ ਉਹਦੀ ਆ। ਮੈਂ ਅਗਲਾ ਕੀਤਾ ਕਿੱਡੀ ਦੂਰੋਂ ਆਉਂਦਾ। ਹਾਂ, ਜਿਹਨੇ ਸਾਈ ਨਹੀਂ ਪਾਈ, ਜਿਹਨੇ ਸਾਈ ਪਾਈ ਮੈਂ ਉਹਦੀ।
ਹਾਂ ਸਿਆਣੀ ਗੱਲ ਆ। ਤੇ ਇਹ ਝੋਟੀ
ਇਹ ਕੁਲਦੀਪ ਸਿੰਘ ਦੋ ਦੰਦ ਝੋਟੀ ਆ, ਦੋਂਦੀ ਤੇ ਨਗੀਨਾ ਵੇ।
ਦੋਂਦੀ, ਬੜੀ ਲੋਲੀ ਪੋਲੀ, ਸਾਂਭੀ ਵੀ ਬੜੀ ਕਿਸੇ ਨੇ।
ਹੈ।
ਕਿਆ ਬਾਤਾਂ।
ਹਾਂ, ਇੱਧਰ
ਹਾਂ,
ਹੈ ਝੋਟੀ ਝੋਟੀ ਆ।
ਕੱਢ ਖਾਂ ਬਾਹਰ ਇਹਨੂੰ। ਤੇ ਦਿਨ ਲੈ ਜੂ ਹਫਤਾ?
ਦੇਣਾ ਜਿਹਾ ਬਤਾ ਲੈ ਜੋ ਇਹਦਾ ਸੁੱਕੀ ਗੂੰਦ ਆਈ ਕੁਲਦੀਪ ਸਿੰਘ।
ਥਣਾਂ ਚ।
ਥਣਾਂ ਚ।
ਨਹੀਂ, ਬਹੁਤ ਚੰਗੀ ਆ ਭਾਊ, ਕਿਆ ਬਾਤ ਆ।
ਵੇ।
ਸਿੰਗ ਨਿੱਕਾ ਨਿੱਕਾ ਹਨਾ।
ਹਾਂ, ਇਹ ਭੀਮ ਦੀ ਕੱਟੀ ਆ।
ਅੱਛਾ, ਇਹਦੇ ਮਾਲਕਾਂ ਨੇ ਦੱਸਿਆ ਭੀਮ ਦੀ ਆ।
ਹਾਂ।
ਵਾਕਿਆ ਹੀ ਭਾਊ ਕਿਸੇ ਚੰਗੇ ਬਰੀਡਰ ਦੀ ਚੰਗੇ।
ਅੱਗੇ ਨਹੀਂ ਲੋਕਾਂ ਨੂੰ ਸਾਡੇ ਏਰੀਏ 'ਚ ਭੇਤ ਮਹੀਂ ਦਾ ਸੀ, ਮਹੀਂ ਗਵਾ ਲਈਆਂ ਬੜੀਆਂ ਸਾਡੇ ਇਲਾਕੇ 'ਚ। ਹੁਣ ਲੋਕਾਂ ਨੂੰ ਭੇਤ ਆਇਆ ਕੁਲਦੀਪ ਸਿੰਘ।
ਹਾਂ, ਸਹੀ ਗੱਲ ਆ ਹਨਾ।
ਆ।
ਨਹੀਂ, ਕੀ ਹਾਲ ਆ ਭਾਊ, ਬੜੀ ਚੰਗੀ ਕੱਟੀ ਆ ਯਾਰ।
ਇਹ ਹਰਿਆਣੇ 'ਚ ਕੱਟੀ।
ਤੇ ਭਾਊ ਟਿੱਪਣ ਟੁੱਪਣ?
ਮੈਂ ਨਾ ਪੋਲੀ ਉਮਰ।
ਠੀਕ ਆ। ਵੇਖੋ ਸੱਜਣੋ, ਬਸ ਪੁੱਤ ਬਸ। ਇੱਥੋਂ ਵੇਖੋ ਹੁਣ ਇਹਦੇ ਕਰਮ ਵਾਲੀ ਨੇ ਹਜੇ ਕਿਹੜੀਆਂ ਤਹਿਆਂ ਤੋੜਨੀਆਂ।
ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ।
ਮੈਂ ਵੇਖ ਕੇ ਅਗਲਾ ਲੈ ਜੇ।
ਵੇਖੋ ਕਰਮਾਂ ਵਾਲੀ ਕਿੱਡੀ ਪਲੀ ਸਾਂਭੀ ਤੇ ਨਿੱਗਰ ਝੋਟੀ ਆ। ਵੇਖੋ ਅਜੇ ਇਹਨੇ ਕਈ ਰੰਗ ਬਦਲਨੇ ਆ ਲੇਵੇ ਭਾਂਡੇ ਦੇ। ਥਣ ਬੜਾ ਕੰਮ ਦਾ ਲੱਗਾ ਕਰਮ ਵਾਲੀ ਨੂੰ ਤੇ ਫੇਸ ਕੁਆਲਿਟੀ ਫੇਰ ਚੈੱਕ ਕਰ ਲਓ।
ਪਿੱਠ ਪੁੜਾ ਵੇਖ ਕੁਲਦੀਪ ਸਿੰਘ।
ਆਹ ਵੇਖੋ।
ਜਿਸ ਤਰ੍ਹਾਂ ਦੇ ਮਗਰੋਂ ਫੁੱਟ ਚੌੜੀ ਹੈ।
ਹਾਂ, ਵਾਕਿਆ ਹੀ ਇਹਦਾ ਕਈ ਫੁੱਟ ਚੌੜੀ ਆ।
ਹਾਂ,
ਇਹਦਾ ਫਿਰ ਰੇਟ ਭਾਊ?
ਇਹਦਾ ਇੱਕ ਪੰਜ ਕਰ ਲਗੇ ਕੁਲਦੀਪ ਸਿੰਘ।
ਵੇਖ ਲਾ ਭਾਵਾਂ ਹੁਣ ਤੇਰੀ ਮਰਜ਼ੀ ਆ।
ਇਹ ਆਪਾਂ ਜੋ ਰੇਟ ਕਰਨਾ, ਇਹ ਰੇਟ ਮਿਲਣਾ ਨਹੀਂ ਕਿਸੇ ਨੂੰ।
ਨਹੀਂ ਮਿਲਣਾ, ਵਾਕਿਆ ਹੀ ਨਹੀਂ ਮਿਲਣਾ। ਮੈਂ ਪਹਿਲਾਂ ਕਹਤਾ ਉੱਡਦੀਆਂ ਜਾਣ ਵਾਲਾ ਹੀ ਆ।
ਹੈ 92,000 ਦੀ ਕੱਟੀ ਦੇ ਦੇਈਏ, 90 ਦੀ ਦੇ ਦੇਈਏ।
90 ਦੀ ਦੇ, ਪੂਰੇ ਦੀ।
ਪਰ ਆ ਜਿਹੜਾ ਖੜੂ ਹਰਿਆਣੇ ਚ ਕੱਟੀ ਪਤਾ ਕਿੰਨੇ ਦੀ ਕੁਲਦੀਪ ਸਿੰਘ? 140 ਦੀ।
ਵਾਕਿਆ ਹੀ ਯਾਰ ਬੜੀ ਕੱਟੀ ਚੰਗੀ ਆ ਹਨਾ।
ਹੈ ਆ ਜਿਹੜੇ ਬੰਦੇ ਨੂੰ 50,000 ਰੁਪਇਆ ਸਸਤੀ ਮਿਲ ਜਾਣੀ, ਉਹ ਕਿਉਂ ਨਾ ਇਹਨੂੰ ਭੱਜੂਗਾ?
ਵਾਕਿਆ ਹੀ ਆਊਗਾ ਹਨਾ।
ਹੈ ਆ।
ਨਹੀਂ, ਬਹੁਤ ਚੰਗੀ ਝੋਟੀ ਆ ਯਾਰ। ਪਹਿਲਣ ਕੱਟੀ ਨਹੀਂ, ਮੰਨ ਲਾ 12-13 ਕਿਲੋ ਭਾਂਡੇ 'ਚ ਖੁੱਲਾ ਦੁੱਧ ਪਾਉਣਾ।
ਪਾਉ ਨਾਲੇ ਵਾਧੇ ਦੀ।
ਵਾਧੇ ਆਉਂਦੇ ਸੂਏ ਨੂੰ।
ਆਉਂਦੇ ਸੂਏ 2 ਲੱਖ ਦੀ।
ਵਾਕਿਆ ਉਹ ਵੀ ਝੋਟੀ ਬੜੇ ਵਾਧੇ ਵਾਲੀ ਗਾਂ ਨੂੰ, ਕਿਉਂਕਿ ਐਡਾ ਕੱਦ ਕਾਠ ਕਿਤੇ ਵਿਰਲੀ ਮੈਂਹ ਦਾ ਮਿਲਦਾ।
ਆ। ਮੈਂ ਨਾ ਕੁਲਦੀਪ ਸਾਹਿਬ ਵਾਲੇ ਖੱਪ ਕਰਨੇ।
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਪਹਿਲਾਂ ਕੁਲਦੀਪ।
ਪਲੂਣ ਸੁੰਦੀ, ਨਿੱਕੀ ਜੀ ਬੂਥੀ।
ਇਹ ਵੀ ਪਲੂਣ। ਆ ਵੇਖ ਕੱਟੀ ਸੋਹਣੀ ਕਿੱਡੀ ਤੇ ਥੱਲਿਓਂ ਬੜੀ ਸੀਲ।
ਹਾਂ, ਠੀਕ ਆ।
ਇਹ ਨਾ ਇਸ ਤਰ੍ਹਾਂ ਹੀ ਆਪਾਂ ਕੱਲ ਤਿੱਪੀ, ਅੱਜ ਤਾਂ ਭਾਵੇਂ ਡਰੇ।
ਕੈਮਰੇ ਤੋਂ।
ਹਾਂ, ਇਹ ਤਾਂ ਏਡੀ ਸੀਲ ਸੀ ਵੀ ਇਸ ਤਰ੍ਹਾਂ ਹੀ ਤਿੱਪੀ ਆਪਾਂ।
ਨਹੀਂ, ਠੀਕ ਆ।
ਗੂੰਦ ਆਈ।
ਪਲੂਣ ਸੁੰਦੀ, ਜਰਸੀ ਵਾਲਾ ਮੂੰਹ ਆ।
ਜਰਸੀ ਵਾਲਾ ਮੂੰਹ।
ਕਿਆ ਬਾਤ ਆ, ਚੰਗੀ ਸਾਂਭੀ ਇਹ ਵੀ।
ਆ।
ਦਿਨ ਲੈ ਜੂ ਹਫਤਾ ਇਹ ਵੀ।
ਦੇਣਾ ਪਤਾ ਲੈ ਜੇ।
ਲੇਵਾ ਬੜਾ ਬਣਾਊਗੀ ਭਾਊ।
ਇਹਦੀ ਆਪਾਂ ਖਾਨਦਾਨੀ ਬੜੀ ਜਿੱਥੋਂ ਲਈ।
ਬਰੀਕ ਚਮੜੀ ਦੀ ਹੈ ਨਾ।
ਆ, ਖੁਦ ਆਪਦੇ ਬੰਦੇ ਤੋਂ ਲਈ ਖਾਸ।
ਨਹੀਂ, ਠੀਕ ਆ, ਚੰਗੀ ਆ ਕੱਟੀ ਯਾਰ।
ਚੰਗੀ।
ਲੈ ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਚੈੱਕ ਕਰ ਲਓ। ਇਹ ਵੀ ਪਲੂਣ ਸੂੰਦੀ ਝੋਟੀ ਆ, ਕਹਿਣ ਨੂੰ ਦੂਜੇ ਵੀ ਕਹਿਣ ਦੇ ਭਾਵਾਂ।
ਲਾਲਚ ਨਹੀਂ, ਪਹਿਲਣ ਪਹਿਲਣ ਪਲੀ ਬੜੀ ਹੈ, ਸੰਭੀ ਚੰਗੀ
ਹਾਂ ਹਾਂ, ਆਹ ਇਹਦੇ ਦੂਜਿਆਂ ਲਈ ਆ।
ਆ। ਇਹ ਪਹਿਲਣ ਆਪਾਂ ਗਰੰਟੀ ਨਾਲ ਪਹਿਲਣ।
ਠੀਕ ਆ, ਬਸ ਪੁੱਤ ਬਸ। ਵੇਖੋ ਸੱਜਣੋ, ਹੈ ਨਾ ਕਿਆ ਬਾਤਾਂ ਝੋਟੀ ਦੀਆਂ। ਬਾਕੀ ਸਾਰੇ ਪਸ਼ੂ ਐਨ ਭਾਊ ਇੱਕ ਤੋਂ ਇੱਕ ਲੈ ਕੇ ਆਉਂਦਾ ਤੇ ਤੁਸੀਂ ਪਸੰਦ ਕਰਦੇ ਆ, ਬਹੁਤ ਪਿਆਰ ਸਤਿਕਾਰ ਦਿੰਦੇ ਆ ਵੀਡੀਓ ਨੂੰ, ਤੁਹਾਡੇ ਦਿਲੋਂ ਰਿਣੀ।
ਝੋਟੀ ਇਹ ਵੀ ਪਿੱਠ ਪੁੜਾ ਕਿੱਡਾ ਕੁਲਦੀਪ ਸਿੰਘ।
ਨਹੀਂ ਚੰਗੀ ਕੱਟੀ। ਇਹ ਕਿੰਨੇ ਦੀ ਦੇਵਾਂਗੇ?
ਇਹ 85,000 ਦੀ ਕੁਲਦੀਪ ਸਿੰਘ ਦੇ ਦੇ।
85,000 ਦੀ।
ਹਾਂ, ਜੋ ਤੇਰੀ ਮਰਜ਼ੀ ਮਾਨ ਨਹੀਂ ਤੂੰ ਵੀ ਯਾਰ ਕਰਦੇ ਅੱਜ ਵੇਖੀ ਜੋ ਕੀ ਹੋਊਗਾ, ਕੀ ਹੋਊਗਾ।
ਉਹਦੇ ਚੋਂ ਨਹੀਂ ਮਾੜਾ ਤੂੰ ਦੱਸ ਦੇ। ਨਹੀਂ ਮੈਂ ਨਹੀਂ ਹੈਂ, ਨਹੀਂ ਹੋਣਾ ਤਾਂ ਕੁਛ ਨਹੀਂ।
ਹਾਂ, 80 ਦੀ ਦੇ ਦੇ ਕੁਲਦੀਪ ਸਿੰਘ।
82 ਦੀ ਦੇ ਦਈਏ ਫਿਰ। ਅੱਛਾ, 80,000 ਦੀ।
ਆ 80,000 ਦੀ ਜਿਹੜਾ ਲੈ ਜੂ ਗੁਣ ਗਾਊਗਾ, ਜਿਹੜਾ 10 ਦਿਨ ਸਾਂਭ ਨੂੰ 95 ਦੀ ਕੱਟੀ ਹੈ।
ਵਾਕਈ ਕੋਈ ਸ਼ੱਕ ਨਹੀਂ ਭਾਊ, ਸੂਪ ਹੀ ਦਾ ਕੱਟੀ ਹੈਗੀ ਆ।
ਹੈਂ ਆ ਭਾਰ ਦੀ ਆਪਣੀ ਗਰੰਟੀ, ਥਣਾਂ ਦੀ ਆਪਣੀ ਗਰੰਟੀ।
ਨਹੀਂ ਬਹੁਤ ਲੋਲੀ ਪੋਲੀ ਕੱਟੀ ਆ।
ਵੇ 80,000 ਦੀ ਚ ਛੋਟ ਹੋਊਗੀ,
80,000 ਦੀ। ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਇਹਦੀ 90 ਚ ਛੋਟ ਹੋਊਗੀ।
ਠੀਕ ਆ।
ਹਾਂ,
ਤੇ ਆ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਦੂਜਾ ਗਿਣ ਲੈ ਕੋਈ ਤੀਜਾ ਗਿਣ ਲੈ, ਮੈਂ ਸੂਈ ਤਾਜੀ 10 ਕਿਲੋ ਦੁੱਧ ਹੋਊਗਾ ਕੁਲਦੀਪ ਸਿੰਘ ਨੇ।
ਠੀਕ ਆ, 10 ਕਿਲੋ ਦੁੱਧ, ਮਗਰ ਬੱਚਾ ਇਹਦੇ
ਮਗਰ ਬੱਚਾ, ਦੁੱਧ 8 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
8 ਮੰਨ ਕੇ।
ਆ
ਠੀਕ ਆ, ਮਗਰ ਕੱਟੀ।
ਮਗਰ ਕੱਟੀ
ਨਹੀਂ ਠੀਕ ਆ, ਥਣ ਥੁਣ ਚਵਾਈ ਵਾਲਾ।
ਬਹੁਤ ਚੰਗੀ, ਮੈਂ ਚੋਣ ਨਾ ਕੋਈ ਨਿੰਦੂ, ਚੋਣ ਨਿੰਦੇ 5000 ਰੁਪਇਆ ਇਨਾਮ ਦੇ
ਠੀਕ ਆ, ਜਿਹੜਾ ਕਵੇ ਵੀ ਆ ਚੋਣ ਚ ਫਾਲਟ ਆ ਇਹਦੇ।
ਫਾਲ ਤੇ
ਠੀਕ ਆ, ਕੱਟੀ ਕੱਟੀ ਤੇ ਲੈ ਜੀ ਕਿਰਾਂ ਇਹਨੂੰ। ਆ ਵੇਖੋ ਸੱਜਣੋ, ਤਾਜੀ ਸੂਈ, ਲੇਵਾ ਭਾਂਡਾ ਚੰਗਾ ਤੇ ਮਗਰ ਵੀ ਕੱਟੀ।
ਮਗਰ
ਦੂਜਾ ਤੀਜਾ ਸੂਆ ਭਾਊ ਕਹਿੰਦਾ ਮੰਨ ਲਿਓ। ਤੇ ਬਾਡੀ ਸਟਰਕਚਰ ਦੀ ਚੰਗੀ, ਥਣ ਚਵਾਈ ਵਾਲਾ ਮੈਂ ਦਾ।
ਇੱਕ ਹੱਡੀ ਦੀ ਮੈਂ।
ਹਾਂ, ਸਿੰਗਲ ਹੱਡੀ ਦੀ ਭਾਊ ਕਹਿੰਦਾ ਵੀ ਮੈਂ ਆ। ਵੇਖੋ, ਤੇ ਇਹਦਾ ਰੇਟ
ਇਹਦਾ ਕੁਲਦੀਪ ਸਿੰਘ 85, 82 ਦੀਆਂ ਨਾ ਹੀ।
ਮੁੱਲ 85,000 ਰੁਪਈਆ ਤੇ 82,000 ਦੀ ਹਾਂ ਨਹੀਂ।
ਹਾਂ, ਪਰ 10 ਦਿਨਾਂ ਨੂੰ ਇਹ ਮਈ 92 93 ਦੀਆਂ ਲੈਣੀਆਂ ਪੈਣੀਆਂ।
ਨਹੀਂ ਲੈਣੀਆਂ ਪੈਣੀਆਂ ਹੁਣ, ਮਿਲਣੀਆਂ ਨਹੀਂ।
ਹਾਂ, ਨਹੀਂ ਮਿਲਣਗੀਆਂ ਬੜੀਆਂ ਇੱਥੇ ਆਪਣੇ ਕੋਲ ਮਿਲਣਗੀਆਂ, ਹੋਰ ਤਾਂ ਨਹੀਂ ਆਪਾਂ ਨੂੰ ਪਤਾ।
ਅੱਛਾ ਠੀਕ ਆ ਫਿਰ ਯਾਰ, ਵਾਕਿਆ ਹੀ ਹੈ ਨਾ।
ਆਪਾਂ ਲਿਆਂਦਾ। ਹਾਂ
ਵੇਖੋ ਸੱਜਣੋ, 82,000 ਚਾਹ ਲੇਵੇ ਵਾਲੀ, ਮਗਰ ਵੀ ਕੱਟੀ, 8 ਕਿਲੋ ਦੁੱਧ ਮੰਨ ਲਿਓ।
ਹਾਂ,
ਭਾਊ ਕਹਿੰਦਾ ਵਖਾਲਾ ਦੱਸਦਾ ਕਰਦੀ ਆ ਤੇ ਚੰਗੀ ਝੋਟੀ ਆ, ਘਰੇ ਦੁੱਧ ਪੀਣ ਨੂੰ ਮਾੜੀ ਨਹੀਂ। ਤੇ ਆਜੋ ਅੱਗੇ ਫੇਰ ਇੱਕ ਵਾਰੀ ਤੁਹਾਨੂੰ ਕੈਮਰਾ ਮਾਰ ਦਈਏ ਨਗੀਨੇ ਟੌਪ ਦਿਆਂ ਤੇ। ਆਹ ਵੇਖੋ ਕਰਮਾਂ ਵਾਲੀ ਨੂੰ ਥਣ ਲੇਵਾ ਲੱਗਾ ਝੋਟੀ ਨੂੰ।
ਕਿਉਂ ਪਏ ਨਾ ਚਾਰਾਂ ਗੁੱਠਾਂ ਦੇ ਥਣ, ਤੇ ਜਿਹੜਾ ਇਹਦੇ ਮਗਰ ਜਾਇਆ ਨਾ ਉਹ ਬਾਹਲਾ ਚੰਗਾ। ਉਹ ਵੇਖੋ, ਉਹਨੇ ਤੁਹਾਡੇ ਘਰੇ ਸ਼ਿੰਗਾਰ ਬਣ ਜਾਣਾ। ਕੀ ਕਹਿਣੇ ਕੱਟੀ ਆ।
ਲੋਕੀ ਪਤਾ ਕੀ ਇਹਨੇ ਕੱਟੀ ਲੈ ਕੇ ਦਿਓ ਸਾਨੂੰ ਡਾਇਮੰਡ ਮਾਲੀ ਦੀ।
ਹਾਂ,
ਨਾਲ ਹੀ ਮੈਂ ਮਿਲ ਜਾਣੀ।
ਮਿਲ ਜਾਣੀ ਆ ਭਾਊ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਤੁਸੀਂ ਇੰਨਾ ਪਿਆਰ ਸਤਿਕਾਰ ਦਿੱਤਾ, ਦਿਲੋਂ ਰਿਣੀ ਤੁਹਾਡੇ। ਮਿਲਦੇ ਆ ਕੋਈ 2-3 ਦਿਨ ਬਾਅਦ ਫੇਰ ਭਾਊ ਕੋਲੇ ਟੌਪ ਦੇ ਨਗੀਨਿਆਂ ਨਾਲ।